ਇੰਨਾ ਦੁੱਖ ਹੁੰਦਾ ਜਦੋਂ ਇੰਨੇ ਸੋਹਣੇ ਸੋਹਣੇ ਅਮਰੂਦ ਆ, ਆਹ ਦੇਖੋ ਹੈਂ ਜੀ, ਵੀ ਉਹ ਮੱਖੀ ਨੇ ਖਰਾਬ ਕਰਤੇ ਆ। ਬੈਠੀ ਆ ਮੱਖੀ ਹੁਣ ਵੀ ਉੱਤੇ ਇਹਦੇ। ਇਹੋ ਜਿਹੀ ਮੱਖੀ ਹੁੰਦੀ ਆ ਜਿਹੜੀ ਇਹ ਖਰਾਬ ਕਰਦੀ ਆ ਫਲ ਨੂੰ। ਇਹਨੇ ਆਪਦੀ ਪੂਛ ਦੇ ਨਾਲ ਡੰਗ ਮਾਰਨਾ ਤੇ ਵਿੱਚ ਦੇ ਦੇਣੇ ਆਂਡੇ, ਉਹਨਾਂ ਆਂਡਿਆਂ ਤੋਂ ਬਣ ਜਾਣੀਆਂ ਸੁੰਡੀਆਂ ਤੇ ਬਸ ਸਟੇਜਾਂ ਪਾਰ ਕਰਦਿਆਂ ਕਰਦਿਆਂ ਉਹ ਫੇਰ ਮੱਖੀਆਂ ਹੀ ਬਣ ਜਾਣੀਆਂ। ਮਤਲਬ ਕਿ ਇਹ ਤਾਂ ਆਪਦੀ ਜਨਰੇਸ਼ਨ ਵਧਾ ਰਹੀ ਆ। ਜਿਵੇਂ ਹਰੇਕ ਜੀਵ, ਹਰੇਕ ਪੌਦਾ ਚਾਹੁੰਦਾ ਵੀ ਮੇਰੀ ਜਨਰੇਸ਼ਨ, ਮੇਰੀਆਂ ਨਸਲਾਂ ਅੱਗੇ ਵਧਣ, ਉਸੇ ਤਰ੍ਹਾਂ ਹੀ ਇਹ ਆਪਦੀ ਨਸਲ ਵਧਾ ਰਹੀ ਆ। ਪਰ ਆਪਦੀ ਨਸਲ ਵਧਾਉਂਦੀ ਵਧਾਉਂਦੀ ਇਹ ਸਾਡਾ ਕੂੰਡਾ ਕਰ ਦਿੰਦੀ ਆ। ਆਹ ਮੱਖੀ ਆ ਵੇਖੋ, ਕਹਿਣ ਤੋਂ ਭਾਵ ਫਲਾਂ ਦੀ ਦਫਾ ਪੱਟ ਦਿੰਦੀ ਆ ਤੇ ਉਹ ਹੋਰ ਕਿਸੇ ਕੰਮ ਤਾਂ ਆਉਂਦੇ ਨਹੀਂ। ਇਹੋ ਜਿਹੇ ਫਲਾਂ ਨੂੰ ਨਾ ਐਂ ਦਬਾ ਦੇਣਾ ਚਾਹੀਦਾ ਟੋਆ ਪੱਟ ਕੇ, ਤਾਂ ਕਿ ਜਿਹੜੇ ਇਹਦੇ ਵਿੱਚ ਹੁਣ ਆਂਡੇ ਤਾਂ ਇਹਨੇ ਦੇਤੇ, ਉਹ ਬੱਚੇ ਨਿਕਲ ਕੇ ਤੇ ਦੁਬਾਰਾ ਮੱਖੀਆਂ ਨਾ ਬਣਨ। ਇਹ ਫਰੂਟ ਫਲਾਈ ਟਰੈਪ ਨੇ, ਇਹਨਾਂ ਦੇ ਨਾਲ ਫਲ ਕਾਫੀ ਹੱਦ ਤੱਕ ਖਰਾਬ ਹੋਣ ਤੋਂ ਬਚ ਜਾਂਦੇ ਆ। ਆ ਮੈਂ ਪਿਛਲੇ ਸਾਲ ਲਾਇਆ ਸੀ, ਇਹਦਾ ਕਾਫੀ ਫਾਇਦਾ ਹੋਇਆ ਤੇ ਇਹਦਾ ਹੁਣ ਆ ਕੈਪਸੂਲ ਜਿਹਾ ਇਹਦੀ ਬੁਨਿਆਦ ਲੰਘ ਗਈ, ਹੁਣ ਇਹ ਮੱਖੀਆਂ ਨੂੰ ਘੱਟ ਅਟਰੈਕਟ ਕਰਦਾ। ਤੇ ਆਹ ਹੁਣ ਆਪਾਂ ਨਵੇਂ ਮੰਗਾਏ ਐਮਾਜ਼ੋਨ ਤੋਂ, ਇਹ ਆਪਾਂ ਨੂੰ ਮਿਲੇ ਸਵਾ ਦੋ ਸੌ ਦੇ ਦੋ। ਮਤਲਬ ਕਿ ਇੰਨਾ ਕੀ ਹੁੰਦਾ, ਸੌ ਡੇਢ ਸੌ ਦਾ ਟਰੈਪ ਸਮੇਂ ਅਨੁਸਾਰ ਮਹਿੰਗਾ ਵੀ ਹੋ ਸਕਦਾ ਇਸ ਤੋਂ। ਆਹ ਹੁਣ ਆਹ ਮਹਿੰਗਾ ਹੋਊਗਾ, ਮਜ਼ਬੂਤ ਆ। ਕਈ ਵਾਰ ਸੇਲ ਲੱਗੀ ਹੁੰਦੀ ਹੈ ਤੇ ਇਦੋਂ ਸਸਤਾ ਵੀ ਮਿਲ ਜਾਂਦਾ। ਤੇ ਇਹਦੇ ਵਿੱਚ ਉਹ ਲੱਕੜ ਜੀ ਆ ਜਿਹੜੀ ਆਪਾਂ ਕੱਢ ਕੇ ਲਾਉਣੀ ਆ। ਦਸਤਾਨਾ ਵੀ ਉਹਨਾਂ ਨੇ ਨਾਲ ਹੀ ਭੇਜਿਆ ਵੀ ਇਹਦੇ ਨਾਲ ਖੋਲ ਕੇ ਲਾਇਓ। ਹੁਣ ਜਿਵੇਂ ਇਹ ਚਾ ਬਣਿਆ ਹੋਇਆ ਵਾ ਪਲਾਸਟਿਕ ਦਾ, ਆ ਹੇਠਲੇ ਪਾਸੇ ਹੀ ਬਣਿਆ ਹੋਇਆ, ਇਹ ਆਪਾਂ ਤਾਰ ਜੀ ਉਹਨਾਂ ਨੇ ਭੇਜੀ, ਇਹਦੇ ਨਾਲ ਹੀ ਲਾਉਣਾ। ਬਸ ਇਹ ਕੁਆਲਿਟੀ ਦਾ ਫਰਕ ਹੁੰਦਾ, ਕੰਮ ਦੇ ਵਿੱਚ ਇਹਨਾਂ ਦੇ ਕੋਈ ਫਰਕ ਨਹੀਂ, ਕੰਮ ਇਹਨਾਂ ਨੇ ਓਨਾ ਹੀ ਕਰਨਾ। ਇਹਦਾ ਹੈ ਕਿ ਹੁੰਦਾ ਕੀ ਆ ਵੀ ਜਿਹੜਾ ਨਾ ਮੱਖੀਆਂ ਦੇ ਵਿੱਚ ਨਰ ਹੁੰਦੀ ਮੱਖੀ, ਇਹ ਚੋਂ ਵਾਸ਼ਨਾ ਉਹੋ ਜਿਹੀ ਆਉਂਦੀ ਤਿੱਖੀ ਜੀ, ਵੀ ਇਹ ਨਰ ਮੱਖੀਆਂ ਨੂੰ ਆਪਦੇ ਵੱਲ ਖਿੱਚਦੀ ਆ ਤੇ ਉਹ ਫਿਰ ਇਹਦੇ ਵਿੱਚ ਹੀ ਕੈਦ ਹੋ ਕੇ ਰਹਿ ਜਾਂਦੀਆਂ, ਨਿਕਲਦੀਆਂ ਨਹੀਂ ਬਾਹਰ, ਜਿਸ ਕਾਰਨ ਮੱਖੀਆਂ ਦੀ ਜਨਸੰਖਿਆ ਕੰਟਰੋਲ ਹੋ ਜਾਂਦੀ ਹੈ। ਇਹਦੇ ਨਾਲ ਪੂਰੇ ਤੌਰ ਤੇ ਤਾਂ ਨਹੀਂ ਕਾਬੂ ਪਾ ਸਕਦੇ ਆਪਾਂ, ਪਰ ਫਿਰ ਵੀ ਬਹੁਤ ਜ਼ਿਆਦਾ ਬਚਾਅ ਹੋ ਜਾਂਦਾ, ਫਲ ਖਰਾਬ ਨਹੀਂ ਹੁੰਦੇ। ਹੁੰਦੇ ਤਾਂ ਹੈਗੇ, ਮਤਲਬ ਬਹੁਤ ਘੱਟ ਖਰਾਬ ਹੁੰਦੇ ਆ। ਤੇ ਇਹ ਆਪਾਂ ਲਾਉਣਾ ਹੁੰਦਾ ਵਾ ਫਲਾਂ ਦੇ ਆਉਣ ਦੇ ਹਿਸਾਬ ਨਾਲ, ਜਿਵੇਂ ਬੇਰਾਂ ਦੇ ਵਿੱਚ ਲਾਉਣਾ ਤਾਂ ਅਪ੍ਰੈਲ 'ਚ ਲੱਗਦਾ, ਫਿਰ ਆੜੂਆਂ ਦੇ ਵਿੱਚ ਲਾਉਣਾ ਤਾਂ ਉਹ ਮਈ 'ਚ ਲੱਗਦਾ, ਫਿਰ ਨਾਸ਼ਪਾਤੀ 'ਚ ਲੱਗਦਾ ਜੂਨ 'ਚ, ਜੁਲਾਈ 'ਚ ਲੱਗਦਾ ਅਮਰੂਦਾਂ 'ਚ, ਅਗਸਤ ਦੇ ਵਿੱਚ ਕਿੰਨੂਆਂ ਵਾਸਤੇ ਲਾਇਆ ਜਾਂਦਾ ਵਾ। ਤੇ ਇਹ ਮਹੀਨਾ ਡੇਢ ਮਹੀਨਾ ਕੱਢਦਾ, ਉਦੋਂ ਬਾਅਦ ਆਪਾਂ ਬਦਲ ਸਕਦੇ ਹਾਂ। ਚਾਰ ਚਾਰ ਕੁ ਫੁੱਟ ਦੀ ਉਚਾਈ ਤੇ ਲਾਉਣਾ ਹੁੰਦਾ, ਮੀਟਰ ਡੇਢ ਮੀਟਰ ਦੀ ਉਚਾਈ ਤੇ, ਕਹਿਣ ਤੋਂ ਭਾਵ। ਤੇ ਇਹ ਜਦੋਂ ਮੱਖੀਆਂ ਵਾਹਵਾ ਹੋ ਗਈਆਂ, ਇਹ 'ਚ ਇਹਨੂੰ ਖੋਲ ਕੇ ਤੇ ਉਹ ਮੱਖੀਆਂ ਟੋਆ ਪੱਟ ਕੇ ਨੱਪ ਦੇਣੀਆਂ ਚਾਹੀਦੀਆਂ, ਇਸ ਤਰ੍ਹਾਂ ਕਿਹਾ ਜਾਂਦਾ ਵਾ। ਤੇ ਚਲੋ ਆਪਾਂ ਲਾਉਨੇ ਆ ਇਹਨੂੰ, ਦੇਖਦੇ ਕੀ ਬਣਦਾ।
ਕਿਵੇਂ ਲਾਉਣਾ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ। ਆਹ ਵੇਖੋ, ਆਹ ਲਿਫਾਫਾ ਸੀ, ਇਹਨੂੰ ਆਪਾਂ ਪਾੜਿਆ ਤਾਂ ਉਹਦੇ ਵਿੱਚੋਂ ਆਹ ਐਂ ਲਪੇਟਿਆ ਹੋਇਆ ਸੀਗਾ ਲੱਕੜ ਜੀ, ਇਹ ਨਿਕਲੀ ਹੈ। ਤੇ ਇਹਨੂੰ ਹੁਣ ਆਪਾਂ ਤਾਰ ਨਾਲ ਬੰਨ੍ਹ ਕੇ ਲਾਉਨੇ ਆ। ਆਹ ਬੰਨ੍ਹ ਲਿਆ ਆਪਾਂ ਲੱਕੜ ਜੀ ਨੂੰ ਤੇ ਇਹਦੇ ਵਿੱਚ ਦੀ ਐਂ ਤਾਰ ਲੰਘਾ ਲਈ, ਇਹ ਵਿੱਚ ਚਲੀ ਗਈ। ਤੇ ਆਹ ਢੱਕਣ ਆਪਾਂ ਜਿਹੜਾ ਉਹ ਇੱਥੇ ਐਂ ਥੱਲੇ ਲਾ ਦੇਣਾ ਇਹਦਾ। ਬਸ ਇਹ ਐਂ ਲੱਗ ਗਿਆ, ਇਹ ਰਹਿਣਾ ਥੱਲੇ ਤੇ ਇੱਧਰਲਾ ਪਾਸਾ ਆਪਾਂ ਦਰਖਤ ਦੇ ਨਾਲ ਬੰਨ੍ਹ ਦੇਣਾ ਵਾ। ਇਹਦੇ ਨਾਲ ਉਹ ਪਾਸੇ ਮੋਰੀਆਂ ਵਾ, ਇੱਕ ਇੱਧਰ ਆ, ਇੱਕ ਆ ਦੂਜੇ ਪਾਸੇ ਆ। ਇੱਥੋਂ ਦੀ ਮੱਖੀ ਅੰਦਰ ਜਾਂਦੀ ਆ, ਉਸ ਤੇ ਮੁਗਧ ਹੋ ਜਾਂਦੀ, ਮਤਲਬ ਕਿ ਉਹ ਲੱਕੜ ਜੀ ਤੇ ਵਾਸ਼ਨਾ ਤੇ, ਬਸ ਫਿਰ ਉਹ ਬਾਹਰ ਨਹੀਂ ਨਿਕਲਦੀ। ਤੇ ਆਪਾਂ ਨੂੰ ਇੱਥੇ ਪਤਾ ਲੱਗੀ ਜਾਂਦਾ ਵੀ ਕਿੰਨੀਆਂ ਕੁ ਮੱਖੀਆਂ ਹੋ ਗਈਆਂ। ਜਦੋਂ ਆ ਕੌਲਾ ਜਿਹਾ ਭਰ ਜੂ, ਫਿਰ ਆਪਾਂ ਲਾਹ ਕੇ ਇਹਨਾਂ ਨੂੰ ਨਿਕਲ ਜਾਂਦਾ ਢੱਕਣ ਜਿਹਾ, ਉਹ ਮੱਖੀਆਂ ਨੱਪ ਕੇ ਤੇ ਇਹ ਢੱਕਣ ਜਿਹਾ ਦੁਬਾਰਾ ਲਾ ਦੇਣਾ। ਇਹ ਇਸ ਤਰ੍ਹਾਂ ਇਹ ਕੰਮ ਕਰਦਾ ਵਾ। ਤੇ ਇਹ ਨਾ ਕੋਈ ਮਹਿੰਗਾ ਜਲਸਾ ਨਹੀਂ, ਅੱਠ ਲਾਉਣੇ ਹੁੰਦੇ ਆ ਇੱਕ ਕਿੱਲੇ ਦੇ ਵਿੱਚ, ਅੱਠ ਲਾਉਣੇ ਹੁੰਦੇ ਆ। ਤੇ ਘਰ ਦੀ ਬਗੀਚੀ ਵਾਸਤੇ ਆਪਾਂ ਨੂੰ ਇੱਕ ਹੀ ਬਹੁਤ ਆ। ਅੱਛਾ, ਇੱਕ ਗੱਲ ਹੋਰ ਵੀ ਆ, ਇਹ ਇਕੱਲੇ ਵੀ ਮਿਲ ਜਾਂਦੇ ਆ, ਯੂਨੀਵਰਸਿਟੀ ਚੋਂ ਵੀ ਮਿਲ ਜਾਂਦੇ। ਮੇਰੇ ਤੋਂ ਨਾ ਐਤਕੀ ਜਾ ਨਹੀਂ ਹੋਇਆ, ਤਾਂ ਹੀ ਆਪਣੇ ਫਲ ਖਰਾਬ ਹੋ ਗਏ। ਤੇ ਮੈਂ ਉਡੀਕਦਾ ਰਿਹਾ ਇੱਥੇ, ਕਿਹਾ ਦੁਕਾਨਾਂ ਵਾਲਿਆਂ ਨੂੰ ਵੀ ਕਿਹਾ, ਇੱਕ ਦੋ ਬੰਦਿਆਂ ਨੇ ਮੈਨੂੰ ਕਿਹਾ ਵੀ ਲਿਆ ਕੇ ਦਿਆਂਗੇ, ਤੇ ਘਾਲੋਂ ਹੀ ਹੋ ਗਈ ਬਸ ਉੱਥੋਂ ਲਿਆਉਣ ਦੀ ਯੂਨੀਵਰਸਿਟੀ ਤੋਂ। ਉਹਨਾਂ ਨੇ ਸਿੰਪਲ ਬੋਤਲਾਂ ਦਾ ਬਣਾਇਆ ਹੁੰਦਾ, ਜਿਵੇਂ ਆਪਣੇ ਪਲਾਸਟਿਕ ਦੀਆਂ ਬੋਤਲਾਂ ਹੁੰਦੀਆਂ ਨੇ ਨਾ, ਮੈਂ ਘਰੇਲੂ ਬਗੀਚੀ 'ਚ ਉਹ ਲਾਇਆ ਸੀ ਅੱਗੇ। ਤੇ ਬਸ ਉਹ ਵੀ ਤੁਸੀਂ ਬਣਾ ਸਕਦੇ ਆ। ਬੋਤਲ ਆ, ਜਿਵੇਂ ਆਪਣੇ ਬੋਤਲਾਂ ਹੁੰਦੀ ਪਲਾਸਟਿਕ ਦੀ, ਉਹਦੇ ਵਿੱਚ ਐਂ ਸਾਈਡ ਤੇ ਗਲੀਆਂ ਕੱਢ ਲਓ ਦੋਵੇਂ ਪਾਸੇ, ਤੇ ਇੱਕ ਕੱਢ ਲਓ ਤਾਹਾਂ, ਉਹਦੇ ਵਿੱਚ ਆਈਂ ਤੁਸੀਂ ਆਹ ਇਕੱਲੇ ਮਿਲ ਜਾਣੇ ਆ। ਇਹ ਇਕੱਲੇ ਸਸਤੇ ਮਿਲ ਜਾਣਗੇ, ਇਹ ਇਕੱਲੇ ਮੰਗਾ ਲਓ ਤੇ ਉਸ ਤਰ੍ਹਾਂ ਲਾ ਲਓ, ਉਹ ਹੋਰ ਵੀ ਸਸਤਾ ਪੈ ਜਾਊਗਾ ਕੰਮ। ਇਸ ਤਰੀਕੇ ਨਾਲ ਵੀ ਇਹ ਬਣ ਜਾਂਦਾ ਵਾ। ਕਈ ਹੋਰ ਆਪਦਾ ਦੇਸੀ ਜੁਗਾੜ ਵੀ ਕਰ ਲੈਂਦੇ, ਕਹਿਣ ਤੋਂ ਭਾਵ ਥਿਊਰੀ ਇਹਦੀ ਇਹ ਆ। ਬਸ ਇਸ ਤਰ੍ਹਾਂ ਆਪਾਂ ਲਾਤਾ, ਆਵੇ ਟਾਹਣੀ ਦੇ ਨਾਲ ਹੀ ਬੰਨਤਾ, ਇੱਕ ਇੱਧਰ ਨਾਲ ਬੰਨਤਾ ਆਪਾਂ। ਬਸ ਆਪਣਾ ਕਿਉਂਕਿ ਬੂਟੇ ਥੋੜੇ ਆ ਫਲਾਂ ਵਾਲੇ, ਤੇ ਆਪਾਂ ਦੋ ਹੀ ਬੰਨੇ ਆ ਤੇ ਦੋ ਹੀ ਬਹੁਤ ਆ। ਲਓ ਆ ਵੇਖੋ, ਇੱਕ ਮੱਖੀ ਤਾਂ ਆ ਵੀ ਗਈ ਇੱਥੇ, ਇਹ ਆ ਵੀ ਬੈਠੀ ਇੱਧਰਲੇ ਪਾਸੇ। ਆ ਵੇਖੋ, ਇਹਨੇ ਹੁਣ ਵਿੱਚ ਵੜ ਜਾਣਾ। ਇਹ ਮਤਲਬ ਕਿ ਜਦੋਂ ਆਪਾਂ ਲਾਇਆ ਤੁਰੰਤ ਕੰਮ ਕਰਨਾ ਸ਼ੁਰੂ। ਇਹ ਇਹੋ ਜਿਹੀ ਚੀਜ਼ ਆ। ਆ ਵੇਖੋ, ਹੁਣ ਇਹ ਜਾਂਦੀ ਹੈ ਹੌਲੀ ਹੌਲੀ, ਇਹਨੇ ਅੰਦਰ ਵੜ ਜਾਣਾ, ਫਸ ਜਾਣਾ। ਇਹ ਆ ਵੇਖੋ, ਗਈ ਨਾ ਅੰਦਰ, ਬਸ ਐਂ ਫਸ ਜਾਣਾ ਇਹਨੇ, ਐਂ ਆ ਕੇ ਫਸੀ ਜਾਣੀਆਂ। ਬਹੁਤ ਇਕੱਠੀਆਂ ਹੋ ਜਾਂਦੀਆਂ ਇਹਦੇ ਚ, ਹਜ਼ਾਰਾਂ ਦੇ ਹਿਸਾਬ ਨਾਲ, ਇੱਕ ਅੱਧੀ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ ਇਕੱਠੀਆਂ ਹੋ ਜਾਣੀਆਂ।